ਆਡੀ ਗੱਡੀ ਇਹ, ਆਡੀ ਗੱਡੀ ਆ ਇਹ। ਆਪਾਂ ਨੂੰ ਨਹੀਂ ਬਣਦੀ, ਜਿਹਨੇ ਲਈ ਆ ਉਹਦਾ ਪਤਾ ਲੱਗੂਗਾ।
ਲੱਗਦਾ ਬੰਦਾ ਲੱਗਦਾ ਜੀ ਉਹ ਪੱਤੇ ਬਾਕੀ ਖੁੱਲੀ ਹੈ ਨਾ।
ਪੈਟਰੋਲ ਦੀ, ਪੈਟਰੋਲ ਵਾਲੀ ਆ।
ਪੈਟਰੋਲ ਵਾਲੀ। ਕਿਵੇਂ, ਮਤਲਬ ਕੀ ਹੋ ਗਿਆ, ਕੀ ਕਾਰਨ?
ਉਹ ਉੱਕ ਗਿਆ ਹੱਥ।
ਹੈ?
ਹੱਥ ਉੱਕ ਗਿਆ।
ਨਾ, ਅੱਗ ਲੱਗਣ ਦਾ ਕਾਰਨ ਕੀ ਹੈ?
ਹੱਥ ਉੱਕ ਗਿਆ, ਉਹ ਚ ਵੱਜੀ ਨਿੰਮ ਚ।
ਅੱਛਾ, ਨਿੰਮ ਚ ਵੱਜੀ ਆ।
ਪਾਣੀ ਦਾ ਇਹ ਸਾਰੀ ਗੇਮ ਪੌਣੇ ਘੰਟੇ ਦੀ ਹੈ।
ਇਹਦਾ ਵੀ ਸੀਨੀਅਰ ਆ। ਹੈਗਾ ਤਾਂ ਜਨਮ ਬਹੁਤ ਆ, ਉਹ ਤਾਂ ਫੇਲ ਹੋਈ ਆ ਸੀਨੀਅਰ ਤੋਂ।
ਓਏ ਰਤਨੇ ਜਾਂਦੇ ਉਰੇ ਕਈ ਬਈ। ਇਹ ਵੀ ਬਹੁਤ
ਤੁਸੀਂ ਜਿਹੜੀ ਇਹ ਵੀਡੀਓ ਦੇਖ ਰਹੇ ਹੋ, ਇਹ ਸਤਾਈ ਮਈ ਦੀ ਵੀਡੀਓ ਹੈ। ਮੈਂ ਬਣਾਈ ਸੀਗੀ, ਆਪਣੇ ਪੇਜ 'ਤੇ ਪਾਈ ਪਾਈ ਸੀਗੀ। ਆ ਜਿਹੜੇ ਦਰਖਤ ਨੇ ਰੋਡ ਦੇ ਕਿਨਾਰੇ, ਵੀ ਸਫ਼ਰ ਕਰਨ ਵਾਲੇ ਦਰਖਤਾਂ ਤੋਂ ਥੋੜ੍ਹਾ ਧਿਆਨ ਨਾਲ ਚੱਲਣ। ਅਤੇ ਅੱਜ ਕੁਝ ਹੀ ਦਿਨਾਂ ਬਾਅਦ ਅੱਜ ਇਹ ਨੁਕਸਾਨ ਹੋ ਜਾਂਦਾ ਗਾ। ਜਿਵੇਂ ਤੁਸੀਂ ਆ ਸਾਹਮਣੇ ਗੱਡੀ ਜਿਹੜੀ ਅੱਗ ਦੀ ਭੇਟ ਵਿੱਚ ਆ ਗਈ, ਇੱਕ ਦਰਖਤ ਆ ਜਿਹੜਾ ਉਹਦੇ ਨਾਲ ਟਕਰਾ ਜਾਂਦੀ ਆ ਅਤੇ ਉਹ ਦਰਖਤ ਦੇ ਨਾਲ ਟਕਰਾਉਣ ਦੇ ਨਾਲ ਜਿਹੜੀ ਇਹ ਗੱਡੀ ਨੂੰ ਅੱਗ ਲੱਗ ਜਾਂਦੀ ਆ। ਤੁਸੀਂ ਜਿਹੜਾ ਇਹ ਰੋਡ ਦੇਖਦੇ ਹੋ ਲਹਿਰੇ ਅੱਗੇ ਤੋਂ ਸੰਗਤੀਵਾਲਾ ਅਤੇ ਲਦਾਮਪੁਰ ਤੋਂ ਪਟਿਆਲਾ ਜਾਂਦਾ ਹੈ, ਨਹਿਰ ਦੇ ਨਾਲ ਨਾਲ ਰੋਡ ਹੈ। ਤਾਂ ਸੋ ਇਹ ਘਟਨਾ ਜਿਹੜੀ ਸੰਗਤੀ ਵਾਲੇ ਦੇ ਨੇੜੇ ਦੀ ਘਟਨਾ, ਸੇਮ ਉਸੇ ਜਗ੍ਹਾ 'ਤੇ ਜਿੱਥੋਂ ਦੀ ਮੈਂ ਵੀਡੀਓ ਪਹਿਲਾਂ ਪਾਈ ਸੀ, ਸੇਮ ਉਸੇ ਜਗ੍ਹਾ ਦੀ ਇਹ ਵੀਡੀਓ ਆ। ਵੀ ਸਫ਼ਰ ਕਰਨ ਵਾਲੇ ਨੇ ਜਿਹੜੇ ਮੰਨ ਲਓ ਇਸ ਰੋਡ 'ਤੇ ਨੇੜੇ, ਥੋੜ੍ਹਾ ਇਹ ਦਰਖਤਾਂ ਤੋਂ ਬਚਾਅ ਦੇ ਨਾਲ ਹੀ ਚੱਲਣ।
ਤੇ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਜਿਹੜੇ ਸਫ਼ਰ ਕਰ ਰਹੇ ਸੀ ਦੋ ਜਣੇ ਵੀਰ, ਪਰਮਾਤਮਾ ਦੀ ਕਿਰਪਾ ਨਾਲ ਬਚਤ ਰਹਿ ਗਈ, ਮੰਨ ਲਓ ਸਹੀ ਸਲਾਮਤ ਨੇ ਉਹ ਵੀਰ। ਗੱਡੀ ਆ ਜਿਹੜੀ ਮੰਨ ਲਓ ਬਿਲਕੁਲ ਜਿਹੜੀ ਖਤਮ ਹੀ ਹੋ ਗਈ, ਔਡੀ ਗੱਡੀ ਹੈਗੀ ਇਹ। ਆਹ ਦੇਖੋ ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਇਹ ਇੱਕ ਦਰਖਤ ਦੇ ਨਾਲ ਟਕਰਾਈ ਆ ਗੱਡੀ। ਆਹ ਦੇਖੋ ਚਿੱਟੀ ਪੱਟੀ ਆ ਜਿਹੜੀ, ਪੱਟੀ ਦੇ ਹੀ ਕਿਨਾਰੇ ਤੇ ਇੱਕ ਦਰਖਤ ਹੈਗਾ, ਉਹਦੇ ਨਾਲ ਗੱਡੀ ਟਕਰਾ ਜਾਂਦੀ ਆ ਤੇ ਜਿਹਦੇ ਨਾਲ ਇਹ ਅੱਗ ਲੱਗੀ ਆ। ਤੇ ਮੌਕੇ ਤੇ ਲੋਕਾਂ ਨੇ ਜਿਹੜੇ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਬਹੁਤ ਕੀਤੀ, ਪਰ ਅੱਗ ਆ ਜਿਹੜੀ ਬਹੁਤ ਤੇਜ਼ ਹੋ ਗਈ। ਪਿੰਡ ਸੰਗਤੀ ਵਾਲੇ ਦੇ ਨੇੜੇ ਦੀ ਇਹ ਘਟਨਾ ਗੀ। ਸੋ ਅੱਗੇ ਤੋਂ ਵੀ ਜਿਹੜੇ ਰੋਡ 'ਤੇ ਜਿਹੜੇ ਸਫ਼ਰ ਕਰ ਰਹੇ ਨੇ, ਥੋੜ੍ਹਾ ਜਿਹਾ ਬਹੁਤ ਸਾਰੇ ਦਰਖਤ ਇਹੋ ਜਿਹੇ ਨੇ ਜਿਹੜੇ ਰੋਡ ਦੇ ਕਿਨਾਰੇ 'ਤੇ ਨੇ, ਥੋੜ੍ਹਾ ਜਿਹਾ ਇਹਨਾਂ ਤੋਂ ਧਿਆਨ ਨਾਲ ਹੀ ਆਪਣਾ ਸਫ਼ਰ ਕਰਨ, ਕਿਉਂਕਿ ਰੋਡ 'ਤੇ ਜਿਹੜਾ ਲਗਾਤਾਰ ਜਿਹੜਾ ਗੱਡੀਆਂ ਨੇ ਇੱਥੇ ਟਰੈਫਿਕ ਆ ਜਿਹੜੀ ਬਹੁਤ ਜ਼ਿਆਦਾ ਵੱਧ ਗਈ। ਰਾਤ ਦੇ ਦਸ ਵਜੇ ਤੱਕ ਇੱਥੇ ਲਗਾਤਾਰ ਗੱਡੀਆਂ ਨੇ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ। ਮੌਕੇ 'ਤੇ ਜਿਹੜੀ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆਈ ਆ ਅੱਗ ਬੁਝਾਉਣ ਦੇ ਲਈ, ਅਤੇ ਉਦੋਂ ਤੱਕ ਗੱਡੀ ਦਾ ਜਿਹੜਾ ਬਹੁਤ ਸਾਰਾ ਨੁਕਸਾਨ ਹੋ ਚੁੱਕਿਆ ਸੀ। ਗੱਡੀ ਆ ਜਿਹੜੀ ਜਲ ਕੇ ਜਿਹੜੀ ਸੁਆਹ ਹੋ ਚੁੱਕੀ ਸੀਗੀ। ਉਹ ਦਰਖਤ ਦੇ ਯਾਰ ਨਾਲ ਤਾਂ ਟੱਚ ਹੈ।
ਆ ਉਰਾ ਜੀ ਮਾੜੀ ਜੀ, ਆ ਡਾਣੀ ਤੇ ਰਹੀ ਉਰਲੇ ਪਾਸੇ ਥੋੜੀ ਜਿਹੀ ਕਿਤਾ ਹੋਰ ਇਹ ਇੱਥੇ ਜੀ, ਇਹਦੇ ਵਿੱਚੋਂ ਹੀ ਹਰੀ ਹੋ ਜੂਗੀ ਇਹ ਭੈਣ ਚੋਦੀ ਦਾ। ਅੱਜ ਕੱਲ ਤਾਂ ਬਹੁਤ ਖਰਾਬ।